ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਵਾਰਨਿੰਗ ਦੇ ਬਾਵਜੂਦ ਭ੍ਰਿਸ਼ਟ ਮੁਲਾਜ਼ਮ ਸੁਧਰਨ ਦਾ ਨਾਮ ਨਹੀਂ ਲੈ ਰਹੇ। ਰਿਸ਼ਵਤ ਲੈਣ ਦੇ ਆਦੀ ਅਜੇ ਵੀ ਬਾਜ਼ ਨਹੀਂ ਆ ਰਹੇ, ਲੇਕਿਨ ਉਹ ਸਰਕਾਰ ਅਤੇ ਪੰਜਾਬ ਵਿਜੀਲੈਂਸ ਬਿਊਰੋ ਦੀ ਰਡਾਰ ਤੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਠਿੰਡਾ ਤੋਂ, ਜਿੱਥੇ ਇੱਕ ASI ਮਹਿਜ਼ 3,000 ਰੁਪਏ ਦੀ ਰਿਸ਼ਵਤ ਲੈਂਦਾ ਹੋਇਆ ਧਰ ਦਬੋਚਿਆ ਗਿਆ ਹੈ। ਮੁਲਜ਼ਮ ਮੁਲਾਜ਼ਮ ਦੀ ਪਹਿਚਾਣ ਸਹਾਇਕ ਸਬ ਇੰਸਪੈਕਟਰ ਤਾਰਾ ਸਿੰਘ ਵਜੋਂ ਹੋਈ ਹੈ, ਜੋ ਕਿ ਥਾਣਾ ਦਿਆਲਪੁਰਾ ਕੈਂਪ ਭਗਤਾ ਭਾਈਕਾ ਵਿੱਚ ਤੈਨਾਤ ਸੀ।
Punjab ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਕਲੀਆ ਲਾਲ, ਇਹਨੇ ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ, ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗੇ ਇਹਨਾਂ ਨੇ ਉਹਨਾਂ ਤੋਂ 10,000 ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ 8,000 ਰੁਪਏ 'ਚ ਸੌਦਾ ਹੋਇਆ ਸੀਗਾ। ਤੇ ਅੱਜ ਉਹ ਜਿਹੜਾ ਹੈਗਾ 8,000 ਰੁਪਇਆ ਲੈ ਕੇ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ 3,000 ਰੁਪਏ ਲੈਂਦੇ ਸੀ, ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਹੈਗਾ।
ਇਹ ਔਨ ਡਿਊਟੀ ਸੀ, ਵਰਦੀ 'ਚ ਸੀ?
ਹਾਂਜੀ, on duty।
ਕਿੱਥੇ ਲੱਗੇ ਹੋਏ ਨੇ ਤਾਰਾ ਜੀ?
ਇਹ ਦਿਆਲਪੁਰਾ ਕੈਂਟ ਕੈਂਪ ਭਗਤ ਥਾਣਾ, ਹਾਂਜੀ।
ਉੱਥੇ ਲੱਗੇ ਹੋਏ ਨੇ। ਤੇ ਮੌਕੇ ਤੋਂ 3,000 ਰੁਪਈਆ ਜਿਹੜਾ ਬਰਾਮਦ ਹੋਇਆ।
ਦੀ ਰੈਡ ਹੈਂਡਡ ਫੜਿਆ ਗਿਆ ਤਾਂ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੇ ਹੈਗੀ ਅਸੀਂ ਇਹਦੀ ਕਾਰਵਾਈ ਅਮਲ 'ਚ ਲੈ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ FIR ਦਰਜ ਕੀਤੀ ਹੈ ਅਸੀਂ, FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ।